ਕਲਿਆਣਾ ਵਾਲਾ ਰੇਡ ਪਾਉਣ ਦੇ ਲਈ ਵਧਿਆ। ਲੈ ਵੀ ਬਿੱਲਿਆ, ਤੇਰੇ ਵੀ ਚਰਚੇ ਬਹੁਤ ਹੈ। ਧਾਕੜ ਨੇ ਪਹਿਲਾਂ ਜੱਫਾ ਲਾਇਆ ਸੀਗਾ। ਔਰ ਦੂਜੇ ਪਾਸੇ ਵੇਖੀਏ ਆ ਬਿੱਲਾ, ਕਹਿੰਦੇ ਬਿੱਲਾ, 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 ਬਿੱਲਾ।
ਤਿਆਰ ਆ। ਆਹ ਖਿਡਾਰੀ ਨੇ ਕਹਿੰਦੇ ਸੈਦੋਕੇ ਰੁਹੇਲੇ ਪਿੰਡ ਦੇ ਵਿੱਚੋਂ ਬੁਲਟ ਜਿੱਤਿਆ ਇਹ ਸ਼ਾਜੀ ਫਰਿਆਦ ਹੋਰਾਂ ਦੇ ਨਾਲ ਖੇਡ ਕੇ।
ਜੋਗਿੰਦਰ ਬਰਾੜ ਹੋਣਾਂ ਦੇ ਨਾਲ ਪਿਆਰ ਗਰੀਤੇ ਹੋਣਾਂ ਨਾਲ। ਲਓ ਸਾਹਮਣੇ ਜਸ਼ਨ ਸੁੱਖੀ ਰੇਡ ਪਾ ਰਿਹਾ ਹੈ, ਜਸ਼ਨ ਕਲਿਆਣਾ ਵਾਲਾ।
ਲਓ ਤੇ ਸੁੱਖੀ।
ਜਸ਼ਨ ਕਲਿਆਣਾ ਵਾਲਾ। ਸਾਰੇ ਨਗਰ ਪਿੰਡ ਤੁੰਗਵਾਲੀ ਦਾ ਮੇਲਾ ਹੈ। ਬਿੱਲਾ, ਬਿੱਲਾ ਤੇ ਬਲਕਰਨ ਮੇਰੇ ਪੰਜਾਬੀ ਵੀਰੋ, ਇੱਕ ਪਾਸੇ ਜਾਫੀ, ਇੱਥੇ ਰੱਖ।
ਸੁੱਖਾ ਪਾਵੀ ਨੌਜਵਾਨ ਅੰਕਿਤ ਬੇਰੀ ਸਾਹਿਬ ਦੀ ਧਰਤੀ ਮੇਰੇ ਵੀਰੋ, ਸਾਹਮਣੇ ਚਾਰ ਆ। ਇੱਕ ਪਾਸੇ ਕਹਿੰਦੇ ਨੌਜਵਾਨ ਧੂੜ ਕੋਟੀਆ, ਬੁਲਟ ਮੋਟਰਸਾਈਕਲ ਦਾ ਜੇਤੂ ਹੈ, ਧੂੜ ਕੋਟੀਆ ਗੋਪੀ ਦਾ ਸ਼ਾਗਿਰਦ ਹੈ। ਇੱਕ ਪਾਸੇ ਹਰਜੀਤ ਬਰਾੜ ਦਾ ਇਲਾਕਾ ਹੈ ਮੇਰੇ ਵੀਰੋ, ਸੋਨਾ ਬਾਂਦਰ ਡੋਰ ਦੀ ਧਰਤੀ ਹੈ। ਕਲਿਆਣਾ ਵਾਲਾ ਨਿੱਕੂ ਤਿਆਰ ਹੈ, ਕਲਿਆਣਾ ਵਾਲਾ ਜਸ਼ਨ ਤਿਆਰ ਆ। ਆਹ ਖਿਡਾਰੀ ਨੇ ਕਹਿੰਦੇ ਸੈਦੋਕੇ ਰੁਹੇਲੇ ਪਿੰਡ ਦੇ ਵਿੱਚੋਂ ਬੁਲਟ ਜਿੱਤਿਆ ਇਹ ਸ਼ਾਜੀ ਫਰਿਆਦ ਹੋਰਾਂ ਦੇ ਨਾਲ ਖੇਡ ਕੇ ਬੁਲਟ ਜਿੱਤਿਆ, ਪਰ ਪੁਆਇੰਟ ਅੰਕਿਤ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਟੱਲੇਵਾਲ ਬੀਹਲਾ ਇਲਾਕਾ ਇਸ ਨੌਜਵਾਨ ਦਾ, ਜਿਹੜੇ ਬਰਨਾਲੇ ਦੇ ਵਿੱਚ ਹੈ, ਬੜਾ ਪ੍ਰਸਿੱਧ ਪਿੰਡ ਹੈ ਗਹਿਲ ਪਿੰਡ ਘੱਲੂਘਾਰਾ, ਔਰ ਉਸ ਨਗਰ ਖੇੜੇ ਦੇ ਵਿੱਚ ਹੋਇਆ ਔਰ ਸ਼ਹੀਦਾਂ ਦੀ ਨਗਰੀ ਹੈ। ਲਓ ਸਾਹਮਣੇ ਇਸ ਵੇਲੇ ਨੌਜਵਾਨ ਗੱਭਰੂ ਇਕਬਾਲ, ਗਹਿਲਾਂ ਵਾਲਾ ਇਕਬਾਲ ਔਰ ਬਿੱਲਾ ਤਿਆਰ, ਧਾਕੜ, ਧਾਕੜ, ਮਨਦੀਪ ਸਿੰਘ ਧਾਕੜ, ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ। ਇਹ ਬਹੁਤ ਨਿਮਰਤਾ ਵਾਲਾ ਨੌਜਵਾਨ ਆ ਔਰ ਜਿੱਥੇ ਵੀ ਜਾਂਦਾ, ਜਿੱਥੇ ਵੀ ਖੇਡਦਾ, ਕਿੱਥੋਂ ਵਾਲੇ ਸੀਰੇ ਵਾਂਗੂ ਦਿਲ ਜਿੱਤ ਲੈਂਦਾ ਦੁਨੀਆ ਦਾ। ਆ ਆ ਗਿਆ ਅਗਲੀ ਰੇਡ ਪਾਉਣ ਦੇ ਲਈ ਸੁੱਖੀ ਤੇ ਦੀਪੂ ਜੀ, ਚੱਕਿਓ ਮਾਈਕ।
ਸੁੱਖੀ, ਅਗਲੀਆਂ ਟੀਮਾਂ ਖੇਡ ਮੈਦਾਨ ਦੇ ਨਾਲ ਜੁੜ ਜਾਣ। ਅਗਲੇ ਮੈਚ ਦੀਆਂ ਦੋਨੇ ਟੀਮਾਂ। ਸੁੱਖੀ ਖੁੱਡੀ ਕਹਿੰਦੇ ਪਿੰਡ ਹੈ ਇਸ ਨੌਜਵਾਨ ਦਾ ਮੇਰੇ ਵੀਰੋ। ਔਰ ਦੂਜੇ ਪਾਸੇ ਮੁੰਡਾ ਬਾਂਦਰ ਡੋਰ ਵਾਲਾ ਸੱਚਾਈ ਦਾ ਸਬੂਤ ਦੇ ਗਿਆ। ਸੋਨਾ ਜੱਫਾ ਤੇ ਨਹੀਂ ਲਾ ਸਕਿਆ, ਟੱਚ ਲੱਗਿਆ ਤੇ ਸੋਨੇ ਨੇ ਸੱਚਾਈ ਦਾ ਸਬੂਤ ਦਿੱਤਾ ਵੀ ਹਾਂ, ਮੈਨੂੰ ਟੱਚ ਹੋਇਆ। ਬਲਕਰਨ ਕਲਿਆਣਾ ਵਾਲਾ ਰੇਡ ਪਾਉਣ ਦੇ ਲਈ ਵਧਿਆ। ਲੈ ਵੀ ਬਿੱਲਿਆ, ਤੇਰੇ ਵੀ ਚਰਚੇ ਬਹੁਤ ਹੈ। ਧਾਕੜ ਨੇ ਪਹਿਲਾਂ ਜੱਫਾ ਲਾਇਆ ਸੀਗਾ। ਔਰ ਦੂਜੇ ਪਾਸੇ ਵੇਖੀਏ ਆ ਬਿੱਲਾ, ਕਹਿੰਦੇ ਬਿੱਲਾ, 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 ਬਿੱਲਾ।
ਬਿੱਲਾ ਲਾ ਕੇ ਸਿਰੇ ਦਾ ਜੱਫਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅੱਜ ਤਾਰੀ ਕਾਲੋਕੇ ਵਾਲੇ ਦਾ 31,000 ਘੰਡਾ ਬੰਨੇ ਵਾਲਾ ਜੱਗੀ ਤੇ ਉਹਦੀ ਮਿੱਤਰ ਮੰਡਲੀ ਬਾਈ ਧੀਰੇ ਹੁਣੀਂ ਮਾਣ ਕਰਨਗੇ। ਲੈ ਵੀ ਤਾਰੀ, ਐਲਾਨ ਕਰ ਦਿੱਤਾ ਤੇਰੇ ਲਈ ਆ, ਰੇਡ ਤੋਂ ਬਾਅਦ ਗੱਲ ਕਰਾਂਗੇ। ਲਓ ਸਾਹਮਣੇ ਇਸ ਵੇਲੇ ਪਈ ਹੋਈ ਰੇਡ ਅੰਕਿਤ ਦੀ, ਧੂੜ ਕੋਟੀਆ ਸੀਰਾ, ਨਾਲ ਜਸ਼ਨ ਹੈ, ਨਾਲ ਕਹਿੰਦੇ ਨਿੱਕੂ ਕਲਿਆਣਾ ਵਾਲਾ ਔਰ ਨਾਲ ਸੋਨਾ ਬਾਂਦਰ ਡੋਰ ਦੀ ਧਰਤੀ। ਆਓ ਸਾਹਮਣੇ ਜਸ਼ਨ ਦੇ ਨਾਲ ਮੁਕਾਬਲਾ, ਪੁਆਇੰਟ ਧਾਵੀ ਦਾ। ਇਕਬਾਲ ਆ ਗਿਆ ਗਹਿਲਾਂ ਵਾਲਾ ਔਰ ਕਾਲੋਕੇ ਵਾਲੇ ਤਾਰੀ ਦੀ ਟੀਮ ਦੇ ਕਹਿੰਦੇ ਦੀਪ ਸਿੱਧੂ ਕਬੱਡੀ ਕਲੱਬ ਬਠਿੰਡਾ ਦੀ ਟੀਮ ਦੇ ਪੰਜ ਖਿਡਾਰੀ ਯੂਰਪ ਖੇਡਣਗੇ। ਜੇ ਪੰਜ ਕੱਪ ਜਿੱਤ ਲਏ ਜੱਗੀ ਫਿਰ ਕਾਹਲੋਂ ਵਾਲੇ ਤਾਰੀ ਨੂੰ ਹਾਰਲੇ ਮੋਟਰਸਾਈਕਲ ਦਿੱਤਾ ਜਾਣਾ, ਹਾਰਲੇ ਮੋਟਰਸਾਈਕਲ ਦੇ ਮਾਨ ਸਨਮਾਨ ਹੋਣੇ ਆ। ਲਓ ਸਾਹਮਣੇ ਇਸ ਵੇਲੇ ਇਕਬਾਲ, ਪਰ ਕਹਿੰਦੇ ਨੌਜਵਾਨ ਚੜ੍ਹਦੀ ਜੀ ਫਰੇਸਤਾ ਗੱਭਰੂ। ਲੈ ਵੀ ਸੁੱਖੀ, ਨਾਮ ਦੱਸ ਇਸ ਜਾਫੀ ਦਾ ਜਿਹਨੇ ਹੁਣ ਜੱਫਾ ਲਾਇਆ। ਰਾਜਵਿੰਦਰ। ਆਓ ਬਿੱਲੇ ਦਾ ਵੀਰ ਹੈ ਬਿੰਦਰ, ਕਿਆ ਬਾਤ, ਦੋ ਸਕੇ ਵੀਰ ਕਬੱਡੀ ਖੇਡਦੇ ਹੋਣ ਇਸ ਇਲਾਕੇ ਦੇ ਵਿੱਚ। ਪਿੱਥੋਂ ਵਾਲੇ ਭਰਾਵਾਂ ਨੇ ਪੂਰੀ ਦੁਨੀਆ ਦੀ ਕਬੱਡੀ ਦੇ ਵਿੱਚ ਧੁੰਮ ਪਾ ਕੇ ਰੱਖੀ। ਕਹਿੰਦੇ ਹਠੂਰ ਵਾਲੇ ਭਰਾਵਾਂ ਦੀ ਗੱਲ। ਆਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸੁੱਖੀ, ਜਸ਼ਨ, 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 ਨੌਜਵਾਨ ਕਲਿਆਣ ਸੁੱਖਾ ਦੀ ਧਰਤੀ, ਤਾਇਆ ਰਾਂਝਾ ਕਬੱਡੀ ਕਲੱਬ ਤੇ ਰੱਬ ਦਾ ਬੰਨ੍ਹਿਆ ਸੰਗਲਾਂ ਦੇ ਨਾਲ ਫੱਕਰ ਆਣ ਛੁਡਾਵੇ, ਫੱਕਰ ਨੇ ਬੰਨ੍ਹਤਾ ਧਾਗੇ ਦੇ ਨਾਲ, ਰੱਬ ਵੀ ਖੋਲ੍ਹ ਨਾ ਪਾਵੇ। ਲਓ ਸਾਹਮਣੇ ਇਸ ਵੇਲੇ ਆਹ ਕਪਤਾਨ ਦਾ ਵੀਰ ਹੈ, ਇਹ ਖੇਡ ਆਇਆ ਇੰਗਲੈਂਡ, ਇਹਨੂੰ ਪੌਂਡਾਂ ਦੇ ਨਾਲ ਮਾਣ ਸਤਿਕਾਰ ਦਿੱਤਾ ਗਿਆ।
ਲੈ ਵੀ ਬਿੱਟੂ, ਚਾਰ ਖਿਡਾਰੀ ਇੱਕੋ ਕਲੱਬ ਵੱਲੋਂ ਖੇਡੇ, ਗੱਗੂ, ਕਲਿਆਣਾ ਵਾਲਾ ਤੇ ਧਾਕੜ ਮੇਰੇ ਵੀਰੋ, ਜਿਹੜੇ ਚਾਰੇ ਦੇ ਚਾਰੇ ਆਹ ਗਰਾਊਂਡ ਦੇ ਵਿੱਚ ਖੇਡਦੇ ਆ। ਪੰਕਜ ਬੇਰੀ ਵਾਲਾ ਅਗਲੀ ਰੇਡ ਪਾਉਣ ਦੇ ਲਈ ਵਧਦਾ ਹੋਇਆ। ਐਨ ਵੱਡਾ ਮੈਚ ਹੈ। ਲੈ ਵੀ ਕਲਿਆਣਾ ਵਾਲਿਓ, ਜੇ ਮੈਚ ਜਿੱਤਣਾ ਜੱਫੇ ਲਾਉਣੇ ਪੈਣੇ ਆ। ਆਓ ਜੇ ਮੈਚ ਜਿੱਤਣਾ
ਤੇ ਜੱਫੇ ਲਾਉਣੇ ਪੈਣੇ ਆ। ਸੀਰੇ ਸਰਪੰਚ ਜੰਡਾਂ ਵਾਲੇ ਨੇ ਵਧੀਆ ਟੀਮ ਤਿਆਰ ਕੀਤੀ ਹੋਈ ਆ। ਆਓ ਸਾਹਮਣੇ ਇਸ ਵੇਲੇ ਨੌਜਵਾਨ ਗੱਭਰੂ ਅੰਕਿਤ, ਪਰ ਕਹਿੰਦੇ ਸਿਰੇ ਦੀ ਖੇਡ, ਧੂੜਕੋਟੀਆ ਸੀਰਾ ਔਰ ਧੂੜਕੋਟੀਆ ਗਾਮਾ, ਧੂੜਕੋਟੀਆ ਮੋਹਣੇ ਦੀਆਂ ਯਾਦਾਂ, ਧੂੜਕੋਟੀਏ ਗੋਪੀ ਦੇ ਲਾਏ ਹੋਏ ਜੱਫੇ ਦੁਨੀਆ ਨੂੰ ਯਾਦ ਹੈ ਮੇਰੇ ਵੀਰੋ। ਅੱਜ ਕੱਲ੍ਹ ਇਹਨਾਂ ਮੁੰਡਿਆਂ ਦਾ ਦੌਰ ਹੈ। ਲਓ ਸਾਹਮਣੇ ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਕਹਿੰਦੇ ਕਪਤਾਨ ਦਾ ਵੀਰ ਹੈ। ਇਹ ਆ ਨੌਜਵਾਨ ਬਲਕਰਨ, ਕਲਿਆਣ ਸੁੱਖੇ ਦੀ ਧਰਤੀ, ਤਾਇਆ ਰਾਂਝਾ ਕਬੱਡੀ ਕਲੱਬ ਕਲਿਆਣ ਸੁੱਖਾ। ਔਰ ਪੰਜਾਬ ਦੇ ਵੱਡੇ ਮੇਲਿਆਂ ਤੇ ਆਹ ਟੀਮ ਦੀ ਡਿਮਾਂਡ ਹੁੰਦੀ ਆ। ਅੱਜ ਦਬੁਰਜੀ ਵਾਲਾ ਵੀ ਪੁੱਜਿਆ ਹੋਇਆ, ਮੇਲਾ ਭਰਿਆ ਹੋਇਆ, ਬਾਈ ਭੀਰੇ ਹੁਣਾਂ ਦਾ ਮੇਲਾ ਔਰ ਮੇਰੇ ਵੀਰੇ ਗੁਰਦਿੱਤੇ ਹੁਣਾਂ ਦਾ ਬਹੁਤ ਸਤਿਕਾਰਯੋਗ ਨੇ। ਲਓ ਸਾਹਮਣੇ ਇਸ ਵੇਲੇ ਪਈ ਹੋਈ ਰੇਡ ਬਿੱਲਾ।
ਸਾਰਿਆਂ ਦਾ ਕਹਿੰਦੇ ਵੀ ਸਾਰੇ ਨਗਰ ਪਿੰਡ ਤੁੰਗਵਾਲੀ ਦਾ ਮੇਲਾ ਹੈ। ਬਿੱਲਾ, ਬਿੱਲਾ ਤੇ ਬਲਕਰਨ ਮੇਰੇ ਪੰਜਾਬੀ ਵੀਰੋ, ਇੱਕ ਪਾਸੇ ਜਾਫੀ, ਇੱਥੇ ਰੱਖ। ਨੰਬਰ ਰੇਡਰ ਦਾ ਹੈ। ਮੈਚ ਪੂਰਾ ਅੜੂਗਾ, ਕਲਿਆਣਾ ਵਾਲਿਓ, ਕਿਹੜਾ ਫੜੂਗਾ? ਕਹਿੰਦੇ ਸੋਨੇ ਨੂੰ ਨਿੱਕੂ ਜਸ਼ਨ ਨੂੰ ਕਹਿੰਦੇ, ਆਹ ਮੈਚ ਕਹਿੰਦੇ ਫਸੂਗਾ। ਕਿਹੜਾ ਮੇਰੇ ਵੀਰੋ ਅੜੂਗਾ ਤੇ ਕਿਹੜਾ ਅੱਜ ਫੜੂਗਾ, ਜੱਫੇ ਕਿਹੜਾ ਲਾਊਗਾ, ਤੁੰਗਵਾਲੀ ਵਿੱਚ ਉਹ ਹਨੇਰਾ ਕੌਣ ਲਿਆਊਗਾ? ਐਨ ਗੱਲਾਂ ਵੱਡੀਆਂ ਹੋਣਗੀਆਂ ਮੇਰੇ ਵੀਰੋ। ਥਾੜ ਥਾੜ ਹੋਣੀ ਹੈ, ਪੁਆਇੰਟ ਜਾਫੀ ਦਾ ਹੈ। ਔਰ ਇਸ ਵੇਲੇ ਦੇਵ ਦਿਆਲ
ਲਓ, ਸਿਰੇ ਦੀ ਖੇਡ, ਗਹਿਲਾਂ ਵਾਲਾ ਇਕਬਾਲ ਆ ਗਿਆ, ਗਹਿਲਾਂ ਵਾਲਾ ਇਕਬਾਲ। ਮੇਲਾ ਭਰਿਆ ਹੋਇਆ, ਤੁੰਗਵਾਲੀ ਦੀ ਖੇਡ ਗਰਾਊਂਡ ਹੈ, ਚਾਰ ਤਿਆਰ ਹੈ, ਗੋਗੜੀਆਂ ਵਾਲਾ ਧਾਕੜ ਤਿਆਰ ਹੈ ਤੇ ਨਾਲ ਕਹਿੰਦੇ ਬਿੱਲਾ, ਬਿੱਲੇ ਦਾ ਵੀਰ ਬਿੰਦਰ ਹੈ। ਇਹ ਪਹਿਲਾ ਸੈਮੀਫਾਈਨਲ ਹੈ। ਲੈ ਵੀ ਲਾਈਵ ਵਾਲਿਆ, ਥੋੜ੍ਹਾ ਨੇੜੇ ਹੋ ਕੇ ਜ਼ੂਮ ਕਰ, ਜਿਹੜੇ ਬੈਠੇ ਸਕਰੀਨਾਂ ਤੇ ਉਹ ਮੇਰੇ ਵੀਰੋ ਲਾਈਵ ਦਾ ਆਨੰਦ ਮਾਣ ਰਹੇ ਹੋਣੇ ਆ। ਲਓ। ਸਾਹਮਣੇ ਜੈਤੋ ਵਾਲਾ ਇਸ ਵੇਲੇ
ਫੇਰ ਫੈਸਲਾ ਕਹਿੰਦੇ ਜੱਫਾ ਲਾ ਗਿਆ ਮੇਰੇ ਵੀਰੋ ਰਜਿੰਦਰ ਸਿੰਘ, ਇਸ ਵੇਲੇ ਜੱਫਾ ਲਾ ਗਿਆ ਪੰਕਜ ਬੇਰੀ।
ਇਸ ਵੇਲੇ ਫਿਰ ਤਿਆਰ ਹੈ। ਮੈਨੂੰ ਲੱਗਦਾ ਕਲਿਆਣਾ ਵਾਲਿਓ, ਸ਼ੀਰਿਆ ਕੁਛ ਤੇ ਕਰ ਨੌਜਵਾਨ ਹੈ, ਨਹੀਂ ਤਾਂ ਲੋਕਾਂ ਨੇ ਕਹਿਣਾ ਓਏ ਘਰੇ ਆ ਕੇ ਹਰਾ ਗਏ।
ਨਹੀਂ ਤੇ ਲੋਕਾਂ ਨੇ ਕਹਿਣਾ ਧਾਕੜ ਹਰਿਆਣੇ ਤੋਂ ਆ ਕੇ ਭਾਜੀ ਪਾ ਗਿਆ, ਧਾਕੜ ਸਿਰਾ ਕਰਾ ਗਿਆ। ਪਿਛਲੇ ਸਾਲ ਕਹਿੰਦੇ ਮੇਰੇ ਵੀਰੋ ਦੀਪ ਦਬੁਰਜੀ ਤੇ ਨਾਲ ਜੱਗੂ ਨੇ ਮੇਰੇ ਵੀਰੋ।
ਪੰਕਜ ਸੋਨਾ, ਪੰਕਜ ਸੋਨਾ। ਓਏ ਕਿਵੇਂ ਲੱਗਦਾ ਮੁੰਡੇ ਦਾ ਤਜਰਬਾ? ਇੱਕ ਵਾਰੀ ਤਾੜੀਆਂ ਮਾਰੋ ਯਾਰ ਪੰਕਜ।
ਕਿਆ ਬਾਤ, ਬੇਰੀ ਸਾਹਿਬ ਦੀ ਧਰਤੀ ਪੰਕਜ ਕੋਈ ਵੀ ਕਹਿ ਦਿੰਦਾ ਮੇਰੇ ਵੀਰ ਇਸ ਨੌਜਵਾਨ ਨੂੰ।
ਦੀਪੂ ਓਏ।
ਲਓ ਸਾਹਮਣੇ ਅਗਲੀ ਰੇਡ, ਨੌਜਵਾਨ ਹੈ ਗੱਭਰੂ ਬਲਕਰਨ, ਬਲਕਰਨ ਕਬੱਡੀ ਪਾ ਰਿਹਾ। ਆਹ ਵੇਖਦਾ ਵੀ ਨੌਜਵਾਨ ਨੇ ਭਰੀ ਹੋਈ ਉਡਾਨ। ਸਾਰੀਆਂ ਦਾਨੀ ਸ਼ਖਸੀਅਤਾਂ ਦਾ, ਸਾਰੇ ਪ੍ਰਮੋਟਰਾਂ ਦਾ, ਸਾਰੇ ਕੋਚਾਂ ਦਾ, ਸਾਰੇ ਬੁਲਾਰਿਆਂ ਦਾ ਔਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ।
ਲਓ ਇਸ ਵੇਲੇ ਕਹਿੰਦੇ ਕਲਿਆਣਾ ਵਾਲਾ ਬਲਕਰਨ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੰਦਾ ਹੈ। ਗੁਰਪ੍ਰੀਤ ਨਥਾਣਾ ਜੀ, ਕਦੇ ਕਦੇ ਇੰਨਾ ਕੁ ਅੜ ਜਾਂਦਾ ਹੁੰਦਾ ਹੈ, ਜਿਹੜਾ ਕੂਹਣੀ ਦੇ ਫੋੜੇ ਨੂੰ ਫਿਰ ਤੰਗ ਹੀ ਕਰੀ ਜਾਂਦਾ ਹੈ। ਔਰ ਸਾਡੇ ਵੱਡੇ ਭਰਾ ਭਾਈ ਰੋਮੀ ਸਿੱਧੂ, ਪ੍ਰਵੇਸ਼ ਢਿੱਲੋਂ ਜੀ ਆਏ ਹੋਏ ਨੇ ਉਚੇਚੇ ਤੌਰ ਤੇ ਕੈਨੇਡਾ ਤੋਂ। ਰਘਵੀਰ ਸਿੰਘ ਧੀਰੇ ਹੋਣਾਂ ਦੇ ਨਾਲ ਪਿਆਰ ਹੈ, ਜੋਗਿੰਦਰ ਬਰਾੜ ਹੋਣਾਂ ਦੇ ਨਾਲ ਪਿਆਰ, ਗਰੀਤੇ ਹੋਣਾਂ ਨਾਲ। ਲਓ ਸਾਹਮਣੇ ਜਸ਼ਨ ਸੁੱਖੀ ਰੇਡ ਪਾ ਰਿਹਾ ਹੈ, ਜਸ਼ਨ ਕਲਿਆਣਾ ਵਾਲਾ।
ਲਓ ਜਸ਼ਨ ਕਲਿਆਣਾ ਵਾਲਾ। ਤੇ ਸੁੱਖੀ। ਆਹ ਕੀ ਬਣ ਗਿਆ?
ਪੁਆਇੰਟ ਰੇਡਰ ਦਾ ਸ਼ੀਰਿਆ।
ਸਿਰਾ ਹੋਇਆ ਪਿਆ, ਵੀਰੇ ਬਾਈ ਨੇ ਝੂਮ ਝੂਮ ਤਾੜੀਆਂ ਮਾਰੀਆਂ।
ਹਾਂ, ਲੈ ਵੀ ਬਿੱਟੂ, every day is not Sunday, ਹਰ ਦਿਨ ਐਤਵਾਰ ਨਹੀਂ ਹੁੰਦਾ।
ਲੈ ਵੀ ਸਕੋਰ ਵਾਲਿਆ ਥੋੜ੍ਹਾ ਜਿਹਾ ਉਰਾਂ ਨੂੰ ਹੋ ਜਾ। ਔਰ ਬਾਈ ਵੀਰੇ ਹੋਣਾਂ ਨੂੰ ਮੁਬਾਰਕਬਾਦ ਹੈ, ਸੋਨੀ ਕੋਟ ਫਤਿਹ ਵਾਲਾ ਮੇਰੇ ਵਾਲੇ ਮਾਈਕ ਤੇ ਆ ਜਾਵੇਗਾ। ਹਾਂ। ਕਲਿਆਣਾ ਦੇ ਪੁਆਇੰਟ 4 ਪੁਆਇੰਟ ਨੇ, 12.5 ਪੁਆਇੰਟ ਜਿਹੜੇ ਖੁੱਡੇ ਅਲੀ ਸ਼ੇਰ ਦੇ ਆ। ਔਰ ਫਾਈਨਲ ਦੇ ਵਿੱਚ ਲੈ ਵੀ।